ਮਿੰਟੂ ਜੀ, ਅੱਜ ਦੀ ਜਿਹੜੀ ਖਾਸ ਖਬਰ ਹੈ ਉਹਦੇ ਵੱਲ ਵਧਦੇ ਹਾਂ।
ਜੀ।
ਚੋਣਾਂ ਦੇ ਵਿੱਚ 240 ਸੀਟਾਂ ਲੈ ਕੇ Modi ਸਰਕਾਰ ਆਪਣੇ ਚੱਲੀ ਸੀ ਏਜੰਡੇ ਤੇ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਸਰਕਾਰ ਹੈ ਉਹ ਅਜੇ ਤੱਕ ਡਗਮਗਾ ਰਹੀ ਹੈ। ਉਹਨਾਂ ਦਾ ਜਿਹੜਾ ਸਤੰਭ ਹੈ ਉਹ ਪੂਰੀ ਤਰ੍ਹਾਂ ਸਥਿਰ ਨਹੀਂ ਹੋਇਆ, ਨਾ ਉਹ ਸਰਕਾਰ ਬਣਾ ਪਾ ਰਹੇ ਹੈ ਪੂਰੀ ਤਰ੍ਹਾਂ, ਕਦੇ ਉਹ ਇੱਧਰ ਕਦੇ ਉੱਧਰ ਡੋਲ ਰਹੀ ਹੈ। ਇਸ ਮਸਲੇ 'ਤੇ ਤੁਹਾਡੇ ਕੀ ਪ੍ਰਤੀਕਰਮ ਨੇ, ਤੁਹਾਡੀ ਕੀ ਟਿੱਪਣੀ ਹੈ?
ਨਹੀਂ, ਡੋਲਣ ਦਾ ਤਾਂ ਦੇਖੋ
ਜਾਂ ਇਹ ਸਰਕਾਰ ਬਣੀ ਰਹੂਗੀ ਜਾਂ ਡਿੱਗਣ ਦੇ ਕੋਈ ਚਾਂਸ ਹੈ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਸੁਖਮ ਜੀ, ਸਰਕਾਰ ਜਿਹੜੀ ਹੁੰਦੀ ਹੈ ਨਾ, ਸਰਕਾਰ ਦੋ ਤਰ੍ਹਾਂ ਦੀ ਹੁੰਦੀ ਹੈ।
ਜੀ।
ਇੱਕ ਸਰਕਾਰ ਹੁੰਦੀ ਹੈ ਮਜ਼ਬੂਤ ਸਰਕਾਰ, ਜਿੱਦਾਂ ਲਾ ਲਓ ਕਿ ਜੇ ਤੁਸੀਂ ਦੇਖੋਗੇ ਤਾਂ ਪਿਛਲੇ 20 ਸਾਲ ਦਾ ਇਤਿਹਾਸ ਚੱਕ ਲਓ ਕੇਂਦਰ ਦੇ ਵਿੱਚ, ਉਹ ਤਕਰੀਬਨ ਸਾਰੀਆਂ ਹੀ ਮਜ਼ਬੂਤ ਸਰਕਾਰਾਂ ਸੀ, ਚਾਹੇ UPA 1, UPA 2, Modi ਸਰਕਾਰ 1, Modi ਸਰਕਾਰ 2, ਉਹ ਸਾਰੀਆਂ ਮਜ਼ਬੂਤ ਸੀ, ਕਿਉਂਕਿ ਉਹਦੇ ਵਿੱਚ ਦੋ ਸਰਕਾਰਾਂ ਰਲੀਆਂ ਮਿਲੀਆਂ ਸੀਗੀਆਂ ਤੇ ਦੋ ਅਲਾਇੰਸ ਦੀਆਂ ਸਰਕਾਰਾਂ ਆ ਗਈਆਂ।
ਜੀ। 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 ਜੀ।
ਤਾਂ ਗੱਲ ਇਹ ਆ ਕਿ ਉਹਨਾਂ ਚਾਰਾਂ ਸਰਕਾਰਾਂ ਦਾ ਜਿਹੜਾ ਅੰਕੜਾ ਸੀ ਓਵਰਆਲ, ਜਿੰਨੇ ਐਮਪੀ ਸੀਗੇ ਸਪੋਰਟ ਤੇ, ਉਹ 320 ਤੋਂ 350 ਟੱਪ ਜਾਂਦੇ ਸੀਗੇ।
ਹੂੰ। ਜੀ।
ਕਿਸੇ ਸਰਕਾਰ ਚੋਂ 322 ਮਿਲਣਗੇ, 335 ਮਿਲਣਗੇ, 353 ਮਤਲਬ ਕਿ ਇਸ ਤਰ੍ਹਾਂ।
ਜੀ ਜੀ।
ਮੌਜੂਦਾ ਸੂਰਤ ਹਾਲ ਜਿਹੜੀ ਹੈ ਉਹ ਇਹ ਆ ਕਿ ਇਸ ਵੇਲੇ ਇਹ ਸਰਕਾਰ ਕਮਜ਼ੋਰ ਸਰਕਾਰ ਹੈ। ਜਿਵੇਂ ਆਪਾਂ ਦੇਖ ਲਈਏ ਹੁਣ ਮਾਨ ਸਰਕਾਰ ਹੈ, ਮਾਨ ਸਰਕਾਰ ਜਿਹੜੀ ਹੈ ਬਹੁਤ ਮਜ਼ਬੂਤ ਸਰਕਾਰ ਹੈ, ਇਸ ਵੇਲੇ ਬਹੁਤ ਹੀ ਮਜ਼ਬੂਤ ਸਰਕਾਰ ਹੈ, ਕਿਉਂਕਿ ਉਹਨਾਂ ਕੋਲ 92 ਐਮਐਲਏ 117 ਚੋਂ।
ਅੱਛਾ। ਜੀ। ਜੀ। ਜੀ।
ਇਹਨੂੰ ਆਪਾਂ ਕਵਾਂਗੇ ਜੇ ਇਹੀ ਇਹਨਾਂ ਦੇ ਕੋਲ ਲਾ ਲਓ ਕਿ ਹੁਣ ਮਤਲਬ 60-65 ਦੇ ਕਰੀਬ ਹੋਣ ਜਾਂ ਕਹਿ ਲਓ ਕਿ 60 60 62 ਹੋਣ, ਤਾਂ ਉੱਥੇ ਆਪਾਂ ਕਵਾਂਗੇ ਕਿ ਇਹ ਬੜੀ ਕਮਜ਼ੋਰ ਸਰਕਾਰ ਹੈ, ਕਿਸੇ ਵੇਲੇ ਵੀ ਆਪਰੇਸ਼ਨ ਲੋਟਸ ਹੋਇਆ ਤੇ ਇਹ ਕੰਡ ਪਰਨੇ ਡਿੱਗ ਸਕਦੇ ਆ।
ਜੀ।
ਤਾਂ ਗੱਲ ਇਹ ਆ ਕਿ ਹੁਣ Rahul Gandhi ਕਹਿ ਰਹੇ ਆ ਕਿ ਨਿੱਕੀ ਜਿਹੀ ਗਲਤੀ ਇਹਨਾਂ ਨੇ ਕੀਤੀ, ਉਸ ਤੋਂ ਬਾਅਦ ਇਹ ਸਰਕਾਰ ਡਿੱਗ ਪਵੇਗੀ, ਮੇਰੀ ਗਰੰਟੀ ਆ।
ਜੀ।
ਬਹੁਤ ਸਾਰੇ ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਸਾਡੇ ਸੰਪਰਕ ਦੇ ਵਿੱਚ ਆ।
ਹੂੰ।
Uddhav Thackeray ਨੇ ਵੀ ਇਹੀਓ ਗੱਲ ਦੁਹਰਾਈ ਆ, ਉਹ ਕਹਿੰਦੇ ਆ ਕਿ ਇਹ ਸਰਕਾਰ ਡਿੱਗੇਗੀ, ਇਹ ਗਰੰਟੀ ਆ ਸਾਡੀ ਕਿ ਇਹ ਸਰਕਾਰ ਡਿੱਗਣ ਜਾ ਰਹੀ ਆ।
ਜੀ। ਜੀ।
ਵੈਸੇ ਗੱਲ ਇਹ ਆ ਕਿ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਦਾ ਮੁੱਖ ਨਿਸ਼ਾਨਾ ਹੈ ਜਿਹੜਾ ਉਹ ਇਹ ਆ ਕਿ ਕਿਸੇ ਤਰੀਕੇ ਨਾਲ ਅਸੀਂ ਆਪਣਾ ਸਪੀਕਰ ਬਣਵਾਈਏ ਸਭ ਤੋਂ ਪਹਿਲਾਂ, ਤਾਂ ਕਿ ਫਿਰ ਉਸ ਤੋਂ ਬਾਅਦ ਪਾਰਟੀਆਂ ਦੇ ਵਿੱਚ ਤੋੜ ਫੋੜ, ਜਿਹੜਾ ਕਿ ਇਸ ਵੇਲੇ ਕਹਿ ਲਓ ਕਿ ਇਹਨਾਂ ਦਾ ਪ੍ਰਮੁੱਖ ਏਜੰਡਾ ਰਹਿੰਦਾ ਹੈ, ਕਿ ਉਸ ਤੋਂ ਬਾਅਦ ਅਸੀਂ ਤੋੜ ਫੋੜ ਸ਼ੁਰੂ ਕਰ ਦੇਵਾਂਗੇ ਤੇ ਆਪਣੇ ਦਮ ਤੇ ਜਿਹੜਾ ਅੰਕੜਾ ਹੈ ਉਹ ਘੱਟੋ ਘੱਟ ਐਟਲੀਸਟ ਅਸੀਂ 272 ਲੈ ਜਾਵਾਂਗੇ, 280 ਲੈ ਜਾਵਾਂਗੇ, ਫਿਰ ਬਾਅਦ ਚ ਦੇਖੀ ਜਾਊਗੀ।
ਜੀ। ਜੀ ਜੀ।
ਹੁਣ ਸਪੀਕਰ ਨੂੰ ਲੈ ਕੇ ਕਾਫੀ ਖਿੱਚਤਾਨ ਹੈ ਇਸ ਵੇਲੇ ਜੇ ਨੈਸ਼ਨਲ ਪੋਲਿਟਿਕਸ 'ਚ ਵੇਖੀਏ। ਦੂਸਰੇ ਪਾਸੇ ਜੋ ਮਤਲਬ ਕਿ ਨੈਸ਼ਨਲ ਲੈਵਲ ਤੇ ਖਬਰਾਂ ਚੱਲਦੀਆਂ, ਕੁਝ ਜਿਹੜੇ ਆਜ਼ਾਦ ਮੀਡੀਆ ਕਹਾਉਣ ਦੇ ਆ ਪੱਤਰਕਾਰ, ਉਹ ਜਿਹੜੇ ਕਹਿ ਲਓ ਕਿ ਦਾਅਵੇ ਕਰਦੇ ਆ, ਉਹ ਇਹ ਕਹਿੰਦੇ ਆ ਕਿ ਜਿੱਦਾਂ ਹੁਣ ਨਿਤਿਸ਼ ਹੈ, ਨਿਤਿਸ਼ ਦੀ ਲਾਲੂ ਪ੍ਰਸਾਦ ਯਾਦਵ ਦੇ ਨਾਲ ਗੱਲਬਾਤ ਨਿਰੰਤਰ ਪਰਦੇ ਦੇ ਪਿੱਛੇ ਜਾਰੀ ਰਹਿੰਦੀ ਆ।
ਜੀ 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 ਜੀ।
ਜੋ ਟੀਡੀਪੀ ਦੇ ਆ ਚੰਦਰਬਾਬੂ ਨਾਇਡੂ, ਉਹਨਾਂ ਦੇ ਨਾਲ ਯੇਚਰੀ ਸਾਹਿਬ ਸੰਪਰਕ 'ਚ ਹੈ। ਜੋ ਸ਼ਿੰਦੇ ਧੜਾ ਹੈ, ਜਿਹੜਾ ਕਿ ਉਹ ਇਸ ਵੇਲੇ ਸਰਕਾਰ ਚਲਾ ਰਿਹਾ ਮਹਾਰਾਸ਼ਟਰ ਦੇ ਵਿੱਚ, ਜੋ ਮਤਲਬ ਕਿ Uddhav Thackeray ਨਾਲ ਹੀ ਧੋਖਾ ਕਰਕੇ ਭਾਜਪਾ 'ਚ ਗਿਆ ਸੀ, ਕਿ ਉਹ Uddhav Thackeray ਨਾਲ ਸੰਪਰਕ 'ਚ ਹੈ।
ਹੂੰ ਜੀ।
ਉਸ ਆਧਾਰ ਤੇ ਚਾਹੇ ਮਮਤਾ ਬੈਨਰਜੀ ਹੈ, ਚਾਹੇ Rahul Gandhi ਹੈ, ਚਾਹੇ Uddhav Thackeray ਆ, ਇਹ ਸਾਰੇ ਹੀ ਦਾਅਵਾ ਕਰ ਰਹੇ ਆ ਕਿ ਇੱਕ ਨਿੱਕੀ ਜਿਹੀ ਇਹਨਾਂ ਦੀ ਗਲਤੀ ਹੋਈ, ਇਹ ਸਰਕਾਰ ਡਿੱਗ ਪਵੇਗੀ।
ਜੀ ਜੀ।
ਤੇ ਜਿਹੜੇ ਵਿਸ਼ਲੇਸ਼ਕ ਆ ਉਹ ਵੀ ਇਹ ਮੰਨਦੇ ਆ, ਸਿਆਸੀ ਪੰਡਤ ਵੀ ਮੰਨਦੇ ਆ ਕਿ ਇਹ ਐਸ ਸਦੀ ਚੋਂ ਜੇ ਦੇਖੀਏ ਆਪਾਂ, ਇਹ ਕਮਜ਼ੋਰ ਸਰਕਾਰਾਂ ਚੋਂ ਇੱਕ ਆ ਕਿ ਕਿਸੇ ਵੇਲੇ ਵੀ ਇਹਦੀ ਕੰਡ ਲੱਗ ਸਕਦੀ ਆ।
ਜੀ।
ਹਾਲਾਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸੰਭਾਵਨਾਵਾਂ ਰਹਿੰਦੀਆਂ ਕਿ ਭਾਜਪਾ ਮੌਕਾ ਸੰਭਾਲ ਕੇ ਮਜ਼ਬੂਤ ਵੀ ਹੋ ਸਕਦੀ ਆ। ਤਾਂ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਟੀਡੀਪੀ, ਜੇਡੀਯੂ ਇਹ ਟੁੱਟ ਕੇ India ਚ ਆਉਂਦੇ ਆ, ਕਿਉਂਕਿ ਸਮੀਕਰਨ ਤਦੇ ਹੀ ਬਦਲਣਗੇ ਨਾ, 292 ਤੋਂ ਫਿਰ ਇੱਕ 265, ਇੱਕ 263, ਇਸ ਤਰ੍ਹਾਂ ਬਣ ਜਾਏਗਾ। ਤੇ ਜਿਹੜੇ 14 ਰਹਿ ਜਾਣਗੇ, ਜਿਹਦੇ ਚ ਅੰਮ੍ਰਿਤਪਾਲ ਸਿੰਘ ਹੈ, ਰਸ਼ੀਦ ਇੰਜੀਨੀਅਰ ਹੈ, ਜਿਹਦੇ ਚ ਸਰਬਜੀਤ ਸਿੰਘ ਖਾਲਸਾ ਹੈ, ਯਾਨੀ ਜਿਹੜੇ 14 ਹੋਰ ਰਹਿ ਜਾਣਗੇ ਉਹ ਫਿਰ ਫੈਸਲਾ ਕੁਨ ਹੋ ਜਾਣਗੇ ਕਿ ਉਹ ਕੀ ਹੁੰਦੇ ਆ, ਗੈਰ ਹਾਜ਼ਰ ਰਹਿੰਦੇ ਆ VOTING ਵੇਲੇ, ਜਾਂ ਭਾਰਤੀ ਜਨਤਾ ਪਾਰਟੀ ਦੇ ਕੁਝ ਅਸਤੀਫਾ ਦੇ ਜਾਂਦੇ ਆ, ਜਾਂ ਇਹਨਾਂ ਦੇ ਅਲਾਈਅੰਸ ਚੋਂ ਕੁਝ ਅਸਤੀਫਾ ਦੇ ਜਾਂਦੇ India ਗੱਠਜੋੜ ਦੇ ਹੱਕ ਦੇ ਵਿੱਚ।
ਜੀ ਜੀ ਹੂੰ ਜੀ ਜੀ ਹੂੰ
ਤਾਂ ਉਹ ਗਿਣਤੀਆਂ ਮਿਣਤੀਆਂ ਇਸ ਆਧਾਰ ਤੇ ਹੋ ਰਹੀਆਂ, ਯਾਨੀ ਦਾਅਵਾ ਕੀਤਾ ਜਾ ਰਿਹਾ ਕਿ Narendra Modi Government ਜਿਹੜੀ ਆ ਉਹ ਟੁੱਟ ਜਾਏਗੀ। ਪਰ ਮੇਰਾ ਮੰਨਣਾ ਹੈ ਕਿ ਜਿਵੇਂ ਮੈਂ ਅੱਗੇ ਵੀ ਕਿਹਾ ਸੀਗਾ ਕਿ ਆਰਐਸਐਸ ਹਾਲੇ ਪਹਿਲਾਂ ਇਹਨਾਂ ਨੂੰ ਪੂਰੀ ਤਸੱਲੀ ਕਰਾ ਕੇ ਸਮਝਾਊਗੀ ਗੁਜਰਾਤ ਲੌਬੀ ਵਾਲਿਆਂ ਨੂੰ, ਫਿਰ ਉਸ ਤੋਂ ਬਾਅਦ ਉਹ ਵੀ ਐਕਟਿਵ ਹੋਏਗੀ, ਉਸ ਤੋਂ ਬਾਅਦ ਮਤਲਬ ਕਿ ਹੌਲੀ ਹੌਲੀ ਹੋ ਸਕਦਾ ਸੰਭਲ ਜਾਣ, ਪਰ ਉਹਦੇ ਵਾਸਤੇ ਸਮਾਂ ਇਹਨਾਂ ਦੇ ਕੋਲ ਬੇਹੱਦ ਥੋੜਾ ਹੈ।
ਜੀ ਜੀ। ਹੂੰ ਜੀ
ਜਿਵੇਂ ਸਪੀਕਰ ਕਿਹਦਾ ਬਣੇਗਾ, ਸਭ ਤੋਂ ਪਹਿਲੀ ਗੱਲ ਤੇ ਵੇਖਣ ਵਾਲੀ ਇਹ ਹੋਏਗੀ, ਉੱਥੇ ਜ਼ੋਰ ਲੱਗੇਗਾ, ਫਿਰ ਉਸ ਤੋਂ ਬਾਅਦ ਅਗਲੀਆਂ ਚੀਜ਼ਾਂ ਤੈਅ ਹੋਣਗੀਆਂ।
ਬਿਲਕੁਲ।
ਮੇਰਾ ਮੰਨਣਾ ਹੈ ਕਿ ਇਹ ਨਹੀਂ ਹੈ ਕਿ 2-4 ਦਿਨਾਂ ਦੇ ਵਿੱਚ ਇਹ ਸਰਕਾਰ ਡਿੱਗਣ ਜਾ ਰਹੀ ਹੈ।
ਹੂੰ
ਹਾਂ, ਅੱਗੇ ਜਾ ਕੇ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਕਿ ਸਰਕਾਰ ਬਣਦੇ ਸਾਰ ਹੀ ਸਰਕਾਰ ਬੈਕਫੁੱਟ ਤੇ ਚਲੇ ਗਈ।
ਬਿਲਕੁਲ।
ਦੋ ਵੱਡੀਆਂ ਵਜ੍ਹਾ ਨੇ ਕਿ ਇੱਕ ਤਾਂ ਯੂਐਸ ਬਹੁਤ ਦਬਾਅ ਪਾ ਰਿਹਾ ਹੈ, ਗੁਰਪਤਵੰਤ ਸਿੰਘ ਪੰਨੂ ਦੀ ਕਤਲ ਦੀ ਸਾਜ਼ਿਸ਼ ਦੇ ਚੱਲਦਿਆਂ।
ਹੂੰ ਜੀ
ਦੂਸਰੀ ਚੀਜ਼ ਇੱਥੇ ਇੰਟਰਨਲੀ ਜੇ ਤੁਸੀਂ ਦੇਖੋਗੇ ਤਾਂ ਕੁਝ ਪ੍ਰੀਖਿਆਵਾਂ ਦਾ ਮਸਲਾ ਜਿਹੜਾ ਜਾਂ ਕੁਝ ਹੋਰ ਚੀਜ਼ਾਂ ਨੇ, ਉਹ ਬਹੁਤ ਜ਼ਿਆਦਾ Narendra Modi ਸਰਕਾਰ ਨੂੰ, ਮੌਜੂਦਾ ਤੌਰ ਤੇ ਕਹਿ ਲਈਏ ਕਿ ਐਨਡੀਏ ਸਰਕਾਰ ਨੂੰ, ਉਹ ਕਾਫੀ ਬੈਕਫੁੱਟ ਤੇ ਸ਼ੁਰੂਆਤ ਦੇ ਵਿੱਚ ਹੀ ਲੈ ਗਈਆਂ ਜੀ।
ਜੀ ਜੀ ਹੂੰ ਇੱਕ ਸੱਜਣ ਕਹਿ ਰਹੇ ਨੇ ਕਿ India ਅਲਾਇੰਸ ਨੂੰ ਮੌਕਾ ਮਿਲਣਾ ਚਾਹੀਦਾ ਹੈ।
ਮਿਲ ਜਾਵੇ ਤਾਂ ਮਾੜੀ ਗੱਲ ਨਹੀਂ ਹੈ, ਪਰ ਉਹ ਮੌਕਾ ਦੇਖੋ ਸਮੀਕਰਨਾਂ ਨਹੀਂ ਬਣਾਉਣਾ ਜੀ। ਇੱਕ ਕੰਟਰੀਬਿਊਸ਼ਨ ਆਇਆ ਸੀਗਾ ਹਰਮਨਦੀਪ ਸਿੰਘ ਜੀ ਦਾ, ਧੰਨਵਾਦ ਸਰ ਤੁਹਾਡਾ, ਸ਼ੁਕਰੀਆ ਜੀ।
ਜੀ।
ਮਨਜੀਤ ਸਿੰਘ ਮੌੜ ਜੀ ਕਹਿ ਰਹੇ ਨੇ ਕਿ ਲੋਕ ਸਭਾ ਦਾ ਸਪੀਕਰ ਚੁਣਨ ਵੇਲੇ ਵੀ ਪ੍ਰੀਖਿਆ ਹੋਵੇਗੀ ਸਰਕਾਰ ਦੀ।
ਬਿਲਕੁਲ ਜੀ, ਹੋਏਗੀ ਹੋਏਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਜੀ ਜੀ
ਮੈਂ ਫੇਸਬੁੱਕ ਤੇ ਦੇਖ ਲੈਣਾ, ਸਾਡੇ ਨਾਲ ਫੇਸਬੁੱਕ ਤੇ ਵੀ ਕੁਝ ਸੱਜਣ ਜੁੜੇ ਆ।
ਹਾਂਜੀ ਹਾਂਜੀ ਬਿਲਕੁਲ,
ਨਿਸ਼ਾਨ ਸਿੰਘ ਜੀ ਕਹਿ ਰਹੇ ਕਿ ਨਿਤਿਸ਼ ਨਾਡੂ ਹੈਡ ਟੇਲ ਆ। ਜੀ ਠੀਕ ਹੈ। ਮੱਧਕਾਲੀਨ ਚੋਣਾਂ ਹੋ ਸਕਦੀਆਂ, ਅਮਨਦੀਪ ਸਿੰਘ ਔਲਖ ਕਹਿ ਰਹੇ ਆ ਕਿ ਇਹਨਾਂ ਦੀ ਭਵਿੱਖਬਾਣੀ ਹੈ ਜਾਂ ਕਹਿ ਲਓ ਇਹ ਸੋਚਦੇ ਆ ਕਿ ਮੱਧਕਾਲੀਨ ਚੋਣਾਂ ਯਾਨੀ ਸਰਕਾਰ ਡਿੱਗ ਸਕਦੀ ਹੈ ਤੇ ਦੇਸ਼ ਜਿਹੜਾ ਉਹ ਦੂਸਰੀਆਂ ਚੋਣਾਂ ਜਿਹੜੀਆਂ ਨੇ ਜੋ ਹੋ ਗਈਆਂ ਉਹ ਤੇ ਛੱਡ ਦਿਓ, ਹੁਣ ਦੂਜੀ ਆਉਣ ਵਾਲੀ ਚੋਣ ਵਾਸਤੇ ਵੀ ਤਿਆਰ ਹੋ ਸਕਦਾ ਹੈ।
ਆਉਣ ਵਾਲੀ ਚੋਣ ਬਿਲਕੁਲ। ਸੁਖਪ੍ਰੀਤ ਸਿੰਘ ਦਾ ਕਮੈਂਟ ਹੈ ਕਿ ਜੁਲਾਈ ਵਿੱਚ Modi ਨੇ ਇਨਕਮ ਟੈਕਸ ਤੋਂ ਵੀ ਛੋਟ ਦੇਣੀ ਆਮ ਲੋਕਾਂ ਨੂੰ। ਇਹ ਤਾਂ ਅਜੇ ਖੈਰ ਸਰਕਾਰ ਆਪ ਹੀ ਵਿਚਾਰੀ ਭੰਬਲ ਭੂਸੇ ਦੇ ਵਿੱਚ ਹੈ।
ਦੇਖੋ, ਇਹ ਤੇ ਹੋਣਾ ਚਾਹੀਦਾ।
ਜੀ
ਇਹ ਹੇਠਲੇ ਪੱਧਰ ਦੀ ਗੱਲ ਸੁਣੋ ਮੇਰੀ ਕਿ ਜੇ ਕਰੰਸੀ ਦੀ ਵੈਲਿਊ ਨੂੰ ਹਿਸਾਬ ਲਾ ਕੇ ਆਪਾਂ ਦੇਖੀਏ, ਅੱਜ 7-8 ਲੱਖ ਰੁਪਈਏ ਤੱਕ ਦੀ ਇਨਕਮ ਆਮ ਬੰਦੇ 'ਚ ਹੈਗੀ ਆ।
ਜੀ
ਮਤਲਬ ਕਿ ਸਾਰੇ India 'ਚ ਦੀ ਨਹੀਂ ਮੈਂ ਕਹਿ ਰਿਹਾ, ਕਿ ਬਹੁਤ ਸਾਰੇ ਲੋਕਾਂ ਦੀ ਇੰਨੀ ਕੋਈ ਇਨਕਮ ਬਣ ਜਾਂਦੀ ਹੈ।
ਹੂੰ ਜੀ
ਪਰ ਇਹਨਾਂ ਦੀਆਂ ਜਿਹੜੀਆਂ ਸਲੈਬ ਨੇ ਉਹ ਬੜੀਆਂ ਟੇਢੀਆਂ ਨੇ।
ਹੂੰ ਹੂੰ
ਮਸਲਨ ਕਿ ਹੁਣ 8-10 ਲੱਖ ਰੁਪਏ ਤੱਕ ਵੀ ਜੇ ਤੁਸੀਂ ਦੇਖੋਗੇ, ਚਲੋ ਛੋਟ ਛਾਟ ਪਾ ਲੈਂਦਾ ਬੰਦਾ, ਪਰ ਜੇ ਤੁਸੀਂ 15 ਅਕ੍ਰੋਸ ਕਰਦੇ ਹੋ ਤਾਂ ਉੱਥੇ ਸਿੱਧਾ 30% ਹੈ।
ਜੀ
30% ਦੀ ਮਤਲਬ ਕਿ ਜਿਹੜੀ ਕਹਿ ਲਓ ਕਿ ਇਸ ਦੌਰ ਦੇ ਵਿੱਚ ਮਹਿੰਗਾਈ ਦੇ ਹਿਸਾਬ ਨਾਲ ਦੇਖ ਲਓ ਕਿ 15-20 ਲੱਖ ਦੀ ਕੋਈ ਤੁਹਾਨੂੰ ਕਮਾਈ ਹੈ, ਉਹਦੇ ਵਿੱਚ ਖਰਚੇ ਵੀ ਗਿਣ ਕੇ ਆਪਾਂ ਜੇ ਦੇਖੀਏ ਤਾਂ ਉਹ ਇੱਕ ਬਹੁਤ ਵੱਡੀ ਸਲੈਬ ਬਣ ਜਾਂਦੀ ਹੈ।
ਜੀ ਜੀ ਬਿਲਕੁਲ।
ਹਾਲਾਂਕਿ ਜਿਹੜਾ ਵੈਲਥ ਟੈਕਸ ਹੈ ਉਹ ਅਗਾਂਹ ਮਤਲਬ ਕਿ ਕਾਰਪੋਰੇਟ ਟੈਕਸ ਲੈ ਲਓ ਜਾਂ ਹੋਰ ਇਸ ਤਰ੍ਹਾਂ ਦੇ ਟੈਕਸ ਜਿਹੜੇ ਆ ਉਹਦੇ 'ਚ ਛੋਟ ਦੇਈ ਜਾਂਦੇ ਆ।
ਜੀ
ਜਿਹੜੇ ਧਨੀ ਲੋਕ ਆ, ਜਿਨ੍ਹਾਂ ਦੇ ਕੋਲ ਮਤਲਬ ਕਿ 1% ਲੋਕਾਂ ਦੇ ਕੋਲ ਆਲਮੋਸਟ 55-60% ਦੌਲਤ ਆ, ਉਹ ਉਹਨਾਂ ਨੂੰ ਇੰਨੇ ਟੈਕਸ ਨਹੀਂ ਦੇਣੇ ਪੈਂਦੇ।
ਜੀ ਹੂੰ ਹੂੰ
ਹਾਲਾਂਕਿ ਵੱਡੇ ਟੈਕਸ ਦੇਣੇ ਪੈਂਦੇ ਆ, ਪਰ ਜਿਸ ਤਰ੍ਹਾਂ ਕਾਰਪੋਰੇਟ ਟੈਕਸ ਦੇ ਵਿੱਚ ਜਾਂ ਇਹਨਾਂ ਨੇ ਅੱਗੇ ਪਿੱਛੇ ਜਿਨ੍ਹਾਂ ਨੂੰ ਰਿਆਇਤ ਦਿੱਤੀ ਹੈ ਘਟਾ ਕੇ, ਉਹ ਬਹੁਤ ਵੱਡੀ ਰਿਆਇਤ ਬਣਦੀ ਸੀਗੀ।
ਜੀ ਜੀ ਜੀ
ਤਾਂ ਲੋਕਾਂ ਦਾ ਇਹੀ ਕਹਿਣਾ ਕਿ ਜੋ ਨਾਰਮਲ ਮਤਲਬ ਕਿ ਇਸ ਤਰ੍ਹਾਂ ਦੀ ਇੱਕ ਸਲੈਬ ਜਿਹੜੀ ਹੈ ਉਹ ਹੋਣੀ ਚਾਹੀਦੀ ਆ 10-15 ਲੱਖ ਤੱਕ, ਯਾਨੀ ਇੱਕ ਮਾਮੂਲੀ ਜਿਹੜੀ ਸਲੈਬ ਹੈ ਉਹ ਬਣਾ ਦਿਓ ਤਾਂ ਹੋ ਸਕਦਾ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਕਰਮਚਾਰੀ ਆ ਜਾਣਗੇ, ਬਹੁਤ ਸਾਰੇ ਜਿਹੜੇ ਕਮਾਈ ਵਾਲੇ ਬੰਦੇ ਉਹ ਆ ਜਾਣਗੇ, ਮਿਡਲ ਕਲਾਸ ਜਿਹੜਾ ਜਾਂ ਅਪਰ ਮਿਡਲ ਕਲਾਸ ਹੈ ਜਿਹੜਾ ਉਹ ਆ ਜਾਏਗਾ, ਤਾਂ ਉਹਦੇ ਨਾਲ ਵੋਟ ਵੀ ਜਿਹੜੀ ਹੈ ਉਹ ਵੱਧ ਸਕਦੀ ਹੈ ਇਹਨਾਂ
ਹੂੰ ਜੀ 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 ਇੱਕ ਹੋਰ ਸਵਾਲ ਆਪਾਂ ਲੈਂਦੇ ਹਾਂ ਇਹਦੇ ਨਾਲ ਜੁੜਿਆ। ਆਜ਼ਾਦ ਐਮਪੀ ਜਿਹੜਾ ਹੁੰਦਾ ਉਹ ਕਿਸੇ ਵੀ ਪਾਰਟੀ 'ਚ ਜਾ ਸਕਦਾ ਹੈ?
ਦੀ। ਜੀ ਬਿਲਕੁਲ ਜਾ ਸਕਦਾ, ਉਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਉਹ ਆਜ਼ਾਦ ਹੈ, ਉਹਨੇ ਕਿਹੜਾ ਕੋਈ ਸਿੰਬਲ ਤੇ ਇਲੈਕਸ਼ਨ ਲੜਿਆ ਹੈ, ਕਿਸੇ ਪਾਰਟੀ ਦੇ ਟਿਕਟ ਤੇ ਉਹਨੇ ਇਲੈਕਸ਼ਨ ਲੜਿਆ ਹੀ ਨਹੀਂ ਹੈ, ਤਾਂ ਉਹ ਪਾਰਟੀ ਜੁਆਇਨ ਕਰ ਸਕਦਾ, ਆਜ਼ਾਦ ਹੈ ਹੀ ਆਜ਼ਾਦ ਹੈ, ਤਾਂ ਹੀ ਤੇ ਆਪਾਂ ਕਹਿੰਦੇ ਆ ਨਾ ਕਿ ਇੰਡੀਪੈਂਡੈਂਟ ਤਾਂ ਇੰਡੀਪੈਂਡੈਂਟ ਹੈ।
ਜੀ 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 ਹੂੰ ਜੀ ਬਿਲਕੁਲ।